ਪੇਪਰ ਕਰਕੇ ਨਾਲ ਦੀ ਨਾਲ ਆ ਜੰਨੇ ਆ ਸ਼ਾਮ ਨੂੰ।
ਜ਼ਮੀਨਾਂ ਹੀ ਨਹੀਂ ਬਚਣਗੀਆਂ, ਫਿਰ ਆਪਣਾ ਰਹਿਣ ਦਾ ਵੀ ਕੋਈ ਮਤਲਬ ਨਹੀਂ। ਉਹਦੇ ਲਈ ਤਾਂ ਅਸੀਂ ਸ਼ਹੀਦ ਹੋਣ ਨੂੰ ਤਿਆਰ ਹਾਂ। ਜ਼ਮੀਨਾਂ ਹੀ ਨਹੀਂ ਸਾਡੀਆਂ ਬਚਣਗੀਆਂ ਤਾਂ ਬੱਚਿਆਂ ਨੇ ਫਿਰ ਜੀਣ ਦਾ ਫਾਇਦਾ ਵੀ ਕੋਈ ਨਹੀਂ ਰਹਿਣਾ। ਅਸੀਂ ਤਾਂ ਇਹਨਾਂ ਨੂੰ ਕਹਿੰਦੇ ਆ ਵੀ ਮੂਹਰੇ ਹੋਵੋ।
ਕਿ ਨਹੀਂ?
ਤਿਆਰੀ ਆ ਪੂਰੀ ਜਾਣ ਦੀ?
ਮੈਂ ਕਹਿੰਦਾ ਤਿਆਰੀ ਵੀਰੇ, ਫੁੱਲ ਤਿਆਰੀ ਆ। ਸਾਨੂੰ ਤਾਂ ਹੁਣ ਕਹਿਣ ਸਾਡੇ ਆਗੂ, ਅਸੀਂ ਤਾਂ ਹੁਣ ਚਲੇ ਜਾਵਾਂਗੇ।
ਹੁਣ ਦੇਖੋ ਜੀ, ਪੇਪਰ 2-3 ਰਹਿ ਗਏ, ਰੋਜ਼ ਜਾਇਆ ਕਰਾਂਗੇ, ਫਿਰ ਮੁੜ ਆਇਆ।
ਤਿਆਰੀ ਕਰਨੀ ਆ।
ਵੀਰੇ ਫੁੱਲ ਐਨ ਚੱਕ ਦਿਆਂਗੇ, ਮਹਾ ਕੱਲ ਨੂੰ ਟੈਨਸ਼ਨ ਨਾ ਲੈ, ਤੂੰ ਧੂੜ ਕੱਢ ਦਿਆਂਗੇ। ਇੱਕ ਕਿਸਾਨ ਸਿੱਟਿਆ ਦੀ ਇਹਨਾਂ ਨੇ, ਇੱਕ ਕਿਸਾਨ ਸਿੱਟਿਆ ਦੀ, ਮੈਂ ਆਪਣੇ ਪਿਓ ਦਾ ਨਹੀਂ ਹੋਊਂਗਾ ਜੇ ਕੱਲ ਨੂੰ ਨਾ ਸਿੱਟ ਕੇ ਗਿਆ। ਰਸਤੇ ਹੋਰ ਵੀ ਨੇ, ਪਰ ਗੱਲ ਕੀ ਆ, ਹੁਣ ਹਿੰਡ ਭੰਨਣੀ। ਹੋਰ ਕੋਈ ਗੱਲ ਛੱਡਦੇ ਨੇ ਨਾ ਇਹ ਸਾਡੇ ਲਈ, ਜਾਂ ਇੱਕ ਛੋਟੇ ਹੁੰਦੇ ਮੁਰਗਾ ਬੰਬ ਨਹੀਂ ਹੁੰਦਾ ਸੀ, ਉਹ ਚੀਜ਼ ਆ ਇਹ। ਬਾਹਲੀ ਗੱਲ ਆ, ਮਿਰਚਾਂ ਲੈ ਲਾਂਗੇ ਵੀਰੇ, ਜਾਣ ਲੱਗੇ ਅੱਖਾਂ 'ਚ ਪਾ ਦਾਂਗੇ, ਅਸੀਂ ਤਾਂ ਇਹੀ ਕੋ ਕਰ ਸਕਦੇ ਆ, ਪਰ ਜਾਣਾ ਜ਼ਰੂਰ ਆ।
ਹੁਣ ਪਾਰ ਕਰ ਜਾਂਗੇ, ਰੋਟੀ ਸ਼ਾਮ ਦੀ ਉੱਥੇ ਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਸ਼ੰਭੂ ਬਾਰਡਰ ਤੇ ਜੁੜੇ ਹੋਏ ਆ ਤੇ ਜਿਹੜੀ ਪੋਪਲਾਈਨ ਤੁਸੀਂ ਦੇਖ ਰਹੇ ਸੀ ਪਹਿਲਾਂ, ਪੰਜਾਬੀ ਨੇ ਪੋਪਲਾਈਨ ਮੰਗਾ ਲਈ ਤੇ ਜੀਸੀਬੀ ਆ ਰਹੀ ਹੈ ਤੇ ਹੁਣ ਸਾਡੇ ਨਾਲ ਬੱਚੇ ਵੀ ਪਹੁੰਚ ਚੁੱਕੇ ਨੇ ਸ਼ੰਭੂ ਬਾਰਡਰ ਤੇ। ਕੱਲ ਦੀ ਤਿਆਰੀ ਹੈ ਦਿੱਲੀ ਜਾਣ ਦੀ?
ਹਾਂਜੀ ਹਾਂ, ਪੂਰੀ ਤਿਆਰੀ ਹੈ ਜੀ।
ਕਿਹਦੇ ਨਾਲ ਆਏ ਤੁਸੀਂ?
ਮੰਮੀ ਪਾਪਾ ਨਾਲ ਆਏ ਆ ਜੀ।
ਤੁਸੀਂ ਨਾਲ ਆਏ ਜੀ?
ਹਾਂਜੀ ਹਾਂਜੀ, ਮੇਰਾ ਭਤੀਜਾ ਜੀ। ਹਾਂਜੀ ਹਾਂਜੀ, ਇਹ ਕਹਿੰਦੇ ਸੀ ਅਸੀਂ ਦੇਖਣਾ ਸਾਰਾ ਕੁਝ, ਇਹਨਾਂ ਨੂੰ ਦਿਖਾਉਣ ਆਏ ਆ ਜਵਾਕਾਂ ਨੂੰ ਜੀ।
ਮੇਰੇ
ਕੱਲ ਦੇ ਪੇਪਰ ਚੱਲਦੇ ਆ ਜੀ।
ਇਹਨਾਂ ਦੇ ਹਲ ਪੇਪਰ ਵੀ ਚੱਲਦੇ।
ਪੇਪਰ ਕਰਕੇ ਨਾਲ ਦੀ ਨਾਲ ਆ ਜੰਨੇ ਆ, ਸ਼ਾਮ ਨੂੰ ਫਿਰ ਜਾਂਦੇ ਘਰ।
ਤੇ ਪਾਪਾ ਜੀ ਕਿੱਥੇ ਨੇ?
ਪਾਪਾ ਜੀ ਇੱਥੇ ਪਿੱਛੇ ਹੀ ਸੀਗੇ ਮਾੜਾ ਜਿਹਾ।
ਮੰਮੀ ਨਾਲ ਤੁਹਾਡੇ? ਹਾਂਜੀ ਕਿਵੇਂ ਫਿਰ ਦੇਖਦੇ ਹੋ ਅੰਦੋਲਨ ਨੂੰ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕੱਲ ਦੀ ਤਿਆਰੀ ਹੈ ਪੂਰੀ, ਬੱਚੇ ਵੀ ਲੈ ਗਏ, ਹੁਣ ਡਰ ਨਹੀਂ ਲੱਗਦਾ?
ਨਾ, ਮਤਲਬ ਹੀ ਨਹੀਂ ਜੀ। ਜੇ ਆਪਣੀ ਜ਼ਮੀਨਾਂ ਹੀ ਨਹੀਂ ਬਚਣਗੀਆਂ ਫਿਰ ਆਪਣਾ ਰਹਿਣ ਦਾ ਵੀ ਕੋਈ ਮਤਲਬ ਨਹੀਂ। ਉਹਦੇ ਲਈ ਤਾਂ ਅਸੀਂ ਸ਼ਹੀਦ ਹੋਣ ਨੂੰ ਤਿਆਰ ਹਾਂ। ਬੱਚਿਆਂ
ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟ ਰਹੇ ਨੇ ਤਾਂ ਨੌਜਵਾਨਾਂ ਲਈ, ਬਜ਼ੁਰਗਾਂ ਲਈ ਕਾਫੀ ਖਤਰਨਾਕ, ਬੱਚਿਆਂ ਲਈ ਤਾਂ ਹੋਰ ਵੀ ਖਤਰਨਾਕ ਨੇ।
ਕੋਈ ਗੱਲ ਨਹੀਂ ਵੀਰ ਜੀ, ਜੇ ਜ਼ਮੀਨਾਂ ਹੀ ਨਹੀਂ ਸਾਡੀਆਂ ਬਚਣਗੀਆਂ ਤਾਂ ਬੱਚਿਆਂ ਨੇ ਫਿਰ ਜੀਣ ਦਾ ਫਾਇਦਾ ਵੀ ਕੋਈ ਨਹੀਂ ਰਹਿਣਾ। ਅਸੀਂ ਤਾਂ ਇਹਨਾਂ ਨੂੰ ਕਹਿੰਦੇ ਆ ਵੀ ਮੂਹਰੇ ਹੋਵੋ, ਆਪਾਂ ਕਰੀਏ।
ਸਾਡਾ ਆਉਣ ਵਾਲਾ ਭਵਿੱਖ ਹੈ ਜੀ, ਇਹਨਾਂ ਨੂੰ ਇਹ ਨਾ ਦਿਖਾਇਆ ਤਾਂ ਫਿਰ ਕੁਝ ਬਣ
ਜਵਾਕਾਂ ਨੂੰ ਵੀ ਪਤਾ ਲੱਗੇ ਵੀ ਸਾਰਾ ਕੁਝ ਕੀਤਾ, ਸਾਰਾ ਕੁਝ ਕਰਦੇ ਆ, ਜੋ ਵੀ ਕਰਦੇ ਆ ਆਪਾਂ, ਜਿੰਨੇ ਵੀ ਬੰਦੇ ਨੇ ਆਪਾਂ ਸਾਰੇ ਜਵਾਕਾਂ ਲਈ ਉਹ ਕਰਦੇ ਆ ਵੀ ਅੱਗੇ ਨਾ ਜ਼ਮੀਨਾਂ ਬਚਣੀਆਂ ਨਾ ਕੁਝ ਬਚਣਾ।
ਇਹਨਾਂ ਨੂੰ ਦਿਖਾਵਾਂ ਆਪਾਂ, ਕੋਈ ਫਾਇਦਾ ਨਹੀਂ ਫਿਰ ਆਉਣ।
ਕਦੇ ਦੇਖਿਆ ਸੀ ਇਹੋ ਜਿਹਾ ਮਾਹੌਲ ਵੀ, ਇਹੋ ਜਿਹਾ ਮਾਹੌਲ ਵੀ?
ਹਾਂਜੀ ਹਾਂ, ਪਿਛਲੀ ਵਾਰ ਵੀ ਆਇਆ ਜੀ ਮੈਂ। ਹਾਂਜੀ, 2-3 ਦਿਨ ਰਹਿ ਕੇ ਗਿਆ ਮੈਂ ਪਹਿਲਾਂ ਵੀ।
ਇਸ ਤੋਂ ਪਹਿਲਾਂ ਗਿਆ ਦਿੱਲੀ ਵੀ ਗਏ ਸੀ ਪਿਛਲੀ ਵਾਰ?
ਦਿੱਲੀ, ਹਾਂਜੀ ਦਿੱਲੀ।
ਹਾਂਜੀ।
ਤੁਸੀਂ ਵੀ ਫਿਰ ਹੁਣ ਪੇਪਰ ਛੱਡ ਕੇ ਜਾਓਗੇ ਫਿਰ ਦਿੱਲੀ, ਜੇ ਦਿੱਲੀ ਜਾਣਾ ਪਿਆ?
ਹਾਂਜੀ ਹਾਂਜੀ। ਹੁਣ ਦੇਖੋ ਜੀ, ਪੇਪਰ 2-3 ਰਹਿ ਗਏ, ਰੋਜ਼ ਜਾਇਆ ਕਰਾਂਗੇ, ਫਿਰ ਮੁੜ ਆਇਆ ਕਰਾਂਗੇ ਜੀ।
ਫਿਰ ਇਹ ਤਿਆਰੀ ਕਰਨੀ ਆ, ਉਹ ਕਿਵੇਂ ਕਰੋਗੇ?
ਤਿਆਰੀ ਕਰ ਲਾਂਗੇ ਜੀ, ਕਰੀ ਜਾਂਦੇ ਆ ਜੀ ਨਾਲ ਦੀ ਨਾਲ।
ਗੱਡੀ 'ਚ ਪੜ੍ਹ ਲੈਂਦਾ ਮੁੰਡਾ ਸਾਡਾ ਜੀ, ਇਹ ਗੱਡੀ 'ਚ ਪੜ੍ਹ ਲੈਂਦਾ ਇਹ ਆਉਂਦਾ ਜਾਂਦੇ ਰਸਤੇ ਵਿੱਚ।
ਹੈਂ?
ਫੁੱਲ ਤਿਆਰੀ ਆ ਵੀਰੇ, ਫੁੱਲ ਐਨ ਚੱਕ ਦਿਆਂਗੇ, ਮਹਾ ਕੱਲ ਨੂੰ ਟੈਨਸ਼ਨ ਨਾ ਲੈ, ਧੂੜ ਕੱਢ ਦਿਆਂਗੇ।
ਤੇ ਬਾਈ ਸਲਾਮੀ ਦੇ ਰਹੇ ਸੀ ਹੁਣ ਪੋਪ ਲਾਈਨ ਦੀ, ਫਿਰ ਸਰਕਾਰਾਂ ਕਿੰਨੀਆਂ ਕੁ ਡਰ ਗਈਆਂ ਜਿਹੜੇ ਫੌਜੀ ਖੜੇ।
ਉਹਨਾਂ ਨੇ ਜਿਹੜੇ ਪਾ ਲੀਆਂ, ਪਾਏ ਨਹੀਂ ਹੈਲਮਟ ਜਦੇ ਜੈਕਟਾਂ ਹੀ ਆ ਪਾ ਲੀਆਂ, ਨਾਲੇ ਹਲੇ ਮਸ਼ੀਨ ਲਾਈ ਹੋ ਸੀਗੀ, ਜਾਂ ਕੱਲ ਨੂੰ ਚੱਲਣੀ ਆ ਫੇਰ ਪਤਾ ਨਹੀਂ ਕੀ ਪਾਉਣਗੇ, ਠੀਕ ਨੀ ਆ।
ਖੜ ਕੇ ਵੀ ਹਮਲਾ ਹੋਣ ਲੱਗੇ।
ਹੁਣ ਕੱਲ ਨੂੰ ਤਿਆਰੀ ਆ ਪੂਰੀ ਜਾਣ ਦੀ?
ਮੈਂ ਕਹਿੰਦਾ ਤਿਆਰੀ ਵੀਰੇ, ਫੁੱਲ ਤਿਆਰੀ ਆ।
ਸਾਨੂੰ ਤਾਂ ਹੁਣ ਕਹਿਣ ਸਾਡੇ ਆਗੂ, ਅਸੀਂ ਤਾਂ ਹੁਣ ਚਲੇ ਜਾਵਾਂਗੇ।
ਹੁਣ ਕਹਿੰਦੇ ਹੁਣ ਚੱਲੇ
ਸਾਨੂੰ ਤਾਂ ਸਾਡੇ ਆਗੂਆਂ ਨੇ ਰੋਕਿਆ ਹੋਇਆ, ਬਜ਼ੁਰਗਾਂ ਕਰਕੇ।
ਸਾਡੇ ਬਜ਼ੁਰਗਾਂ ਕਰਕੇ ਖੜੇ ਆ।
ਆਪਾਂ ਇਹਨਾਂ ਨਾਲੇ ਚੱਲਣਾ ਸਾਰਾ ਕੁਝ, ਠੀਕ ਹੈ? ਜਿਵੇਂ ਇਹ ਕਹਿਣਗੇ, ਇਹਨਾਂ ਨੇ ਕਹਿਣਾ ਪਿੱਛੇ ਮੁੜ ਜਾਓ, ਆਪਾਂ ਪਿੱਛੇ ਮੁੜ ਜਾਂਗੇ, ਅੱਗੇ ਵਧਣਾ ਤਾਂ ਅੱਗੇ ਵਧਾਂਗੇ।
ਕਈ ਕਹਿ ਰਹੇ ਨੇ ਵੀ ਸਿਰਫ ਡਰਾਵਾ ਹੀ ਦੇ ਰਹੇ ਨੇ ਸਰਕਾਰ ਨੂੰ ਵੀ ਅੱਗੇ ਨਹੀਂ ਜਾਂਦੇ ਹੈਗੇ ਕਿਸਾਨ।
ਨਹੀਂ ਨਾ ਨਾ, ਡਰਾਬਾ ਕਾਹਦਾ ਵੀਰੇ? ਕੱਲ ਨੂੰ ਦੇਖ ਲਿਓ, ਕੱਲ ਨੂੰ ਵੀ ਡਰਾਬਾ ਹੀ ਦੇਣਾ ਆਪਾਂ।
ਕਾਲ ਤਾਂ ਵੀ ਵੀਰੇ ਬੈਰੀ ਬ੍ਰਿਗੇਡ ਦਾ ਦਰਿਆ ਚ ਮਾਰਨੇ ਚੱਕ ਕੇ
ਮੈਂ ਕਹਿੰਦਾ ਲੈ, ਇੱਕ ਕਿਸਾਨ ਸਿੱਟਿਆ ਦੀ ਇਹਨਾਂ ਨੇ, ਇੱਕ ਕਿਸਾਨ ਸਿੱਟਿਆ ਦੀ, ਮੈਂ ਆਪਣੇ ਪਿਓ ਦਾ ਨਹੀਂ ਹੋਊਂਗਾ ਜੇ ਕੱਲ ਨੂੰ ਨਾ ਸਿੱਟ ਕੇ ਗਿਆ ਇੱਕ ਨੂੰ।
ਇੱਕ ਨਾ ਇੱਕ ਨਹੀਂ ਰਹਿੰਦਾ ਵਿੱਚ ਦਰਿਆ ਦੇ।
ਸਤਿ ਸ੍ਰੀ ਅਕਾਲ।
ਤੇ ਜਿਹੜਾ ਆਪਣੇ ਨੌਜਵਾਨਾਂ ਦਾ ਨੁਕਸਾਨ ਹੋ ਰਿਹਾ ਫਿਰ ਉਹਨੂੰ ਫਿਰ ਕਿਵੇਂ, ਕੱਲ ਵੀ ਨੁਕਸਾਨ ਵੀ ਕਾਫੀ ਹੋ ਸਕਦਾ ਆਪਣੇ ਬੰਦਿਆਂ ਦਾ ਵੀ।
ਨੁਕਸਾਨ ਤਾਂ ਵੀਰੇ ਦੇਖੋ, ਹੁਣ ਜਦ ਜੰਗ ਚੱਲਦੀ ਆ, ਮਾੜੀ ਮੋਟੀ ਸ਼ਹੀਦੀ ਵੀ ਕਿਤੇ ਮਾੜੀ ਮੋਟੇ ਸੱਟ ਪੇਟ ਸਾਰੇ ਕਿਤੇ ਵੱਜਦੀ ਹੋਆ, ਇੰਨਾ ਕੁ ਤਾਂ ਆਪਾਂ ਨੂੰ ਝੱਲਣਾ ਹੀ ਪੈਣਾ।
ਜਿਹੜੇ ਫੌਜਾਂ ਦਾ ਡਰਦੇ ਫਿਰ
ਜੇ ਹਟ ਜਾਣ ਅਸੀਂ ਸਾਰੇ ਪਿੱਛੇ ਹੋ ਜਾਣ, ਕਿਉਂ ਹਟਦੇ ਮੁਰੇ?
ਫਿਰ ਅਸੀਂ ਘਰੋਂ ਹੀ ਨਾ ਤੁਰਦੇ, ਜੇ ਅਸੀਂ ਡਰਨਾ ਹੁੰਦਾ ਸੀ ਘਰੋਂ ਹੀ ਨਾ ਤੁਰਦੇ ਫਿਰ ਜੀ।
ਦੇਖੋ, ਇਹ ਜੇ ਪ੍ਰਧਾਨ ਮੰਤਰੀ ਨੂੰ ਅਸੀਂ ਬਣਾਇਆ,
ਜੇ ਇੰਨਾ ਹੀ ਉਹ ਕਹਿੰਦੇ ਨੇ ਵੀ ਸੱਟਾਂ ਵੱਜਦੀਆਂ, ਸਾਰਾ ਕੁਝ ਕਰਦੇ ਨੇ, ਸਾਨੂੰ ਜਾਣ ਦੇ ਦੇਣ ਦਿੱਲੀ ਸ਼ਾਂਤ
ਸ਼ਾਂਤੀਪੂਰਵਕ ਜਾ ਰਹੇ ਆ।
ਉਹ ਤਾਂ ਕਹਿੰਦੇ ਨੇ ਵੀ ਟ੍ਰੇਨਾਂ 'ਚ ਜਾਓ, ਬੱਸਾਂ 'ਚ ਜਾਓ, ਇਹ ਗਲਤ ਤਰੀਕਾ ਇਹਨਾਂ ਦਾ ਜਾਣ ਦਾ।
ਨਹੀਂ ਦਿੱਲੀ ਗਲਤ ਕਿ ਵੀਰ। ਯਾਰ ਹੁਣ ਆਹ ਚੀਜ਼ ਉਰੇ ਲਾਤੀ, ਰਸਤੇ ਹੋਰ ਵੀ ਨੇ, ਪਰ ਗੱਲ ਕੀ ਆ, ਹੁਣ ਹਿੰਡ ਭੰਨਣੀ ਆ, ਹੋਰ ਕੋਈ ਗੱਲ ਨਹੀਂ। ਰਸਤੇ ਦਿੱਲੀ ਨੂੰ ਹੋਰ ਵੀ ਨੇ,
ਜਾਣਾ ਭਿੜ ਕੇ ਜਾਣਾ, ਪਰ ਜਦ ਇਹ ਮਜਬੂਰ ਕਰਦੇ ਆ ਤਾਂ ਭਿੜਾਂਗੇ।
ਰਸਤੇ ਦਿੱਲੀ ਨੂੰ ਕਿੰਨੇ ਹੀ ਜਾਂਦੇ ਨੇ, ਗੱਡੀਆਂ ਜਿਹੜੀਆਂ ਜਾਂਦੀਆਂ ਨੇ ਬਾਹਰ ਛੱਡਣ ਜਾਂਦੇ ਨੇ, ਟੈਕਸੀਆਂ ਵਾਲੇ ਜਾਂਦੇ ਹੀ ਨੇ, ਜਾਣ ਨੂੰ ਉੱਥੇ ਹੀ ਚੱਲ ਜੀਏ ਸਾਨੂੰ।
ਰਹਿਣ ਵਾਸਤੇ ਕਮਰੇ ਜੇ ਟਰਾਲੀਆਂ ਸਾਡੇ ਕਮਰੇ ਦੇ ਕੰਮ ਦੇਣਾ ਸੀ ਉਹਨਾਂ ਤੋਂ, ਪਤਾ ਨਹੀਂ ਤੁਹਾਨੂੰ ਸਾਰਿਆਂ ਨੂੰ। ਬਾਕੀ ਹੁਣ ਤਾਂ ਜੇ ਹੋਰ ਪਾਸੋਂ ਤਾਂ ਇੱਥੇ ਨੂੰ ਜਾਵਾਂਗੇ, ਉਹਦਾ ਮੁੱਛ ਦਾ ਸਵਾਲ ਹੋਇਆ ਵਾ ਵੀ ਲੰਘਣਾ ਇੱਥੇ ਨੂੰ ਆ। ਅਗਰ ਪ੍ਰਧਾਨ ਮੰਤਰੀ ਲੋਕਤੰਤਰ ਬਣਾ ਨਾ, ਪ੍ਰਧਾਨ ਮੰਤਰੀ ਕੇ ਬਣਾ ਵੀ ਮੈਂ ਹੀ ਬਣਾ, ਲੋਕਤੰਤਰ ਬਣਾ, ਕਿੰਨੇ ਥੱਲੇ ਪ੍ਰਧਾਨ ਮੰਤਰੀ ਬਣਾ ਸਾਰੇ।
ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡਦੇ ਨੇ ਨਾ, ਇਹ ਸਾਡੇ ਲਈ ਜਾਂ ਇੱਕ ਛੋਟੇ ਹੁੰਦੇ ਮੁਰਗਾ ਬੰਬ ਨਹੀਂ ਹੁੰਦਾ ਸੀ, ਉਹ ਚੀਜ਼ ਹੈ ਇਹ।
ਹੁਣ ਤਾਂ ਕਹਿੰਦੇ ਆਮ ਜੀ ਗੱਲ ਹੋ ਗਈ ਹੈ, ਸ਼ੁਰੂ ਦੇ ਵਿੱਚ ਸਿੱਟ ਰਹੇ ਸੀਗੇ 13 ਜਾਂ 13 ਨੂੰ ਉਰੇ ਆਏ ਸੀਗੇ ਸ਼ੰਭੂ ਬਾਰਡਰ ਤੇ ਆ, ਕਾਫੀ ਔਖਾ ਲੱਗਦਾ, ਫਿਰ ਤਾਂ ਯੂਜ਼ ਟੂ ਹੋ ਗਏ ਸਾਰੇ ਪੰਜਾਬੀ।
ਹਾਂ ਹਾਂਜੀ ਹਾਂਜੀ ਹਾਂਜੀ, ਜੋ ਵੀਰੇ ਬੰਬ ਸਿੱਟਣ, ਜੋ ਮਰਜ਼ੀ ਸਿੱਟਣ, ਸਾਰੇ ਹੱਲ ਨੇ।
ਮੈਂ ਤਸਲੀਫ
ਆ ਖੜਾ, ਉਹ ਖੜਾ ਪੱਖਾ, ਜੇ ਧੂੰਆਂ ਹੀ ਕੱਢਦਾ, ਉਹ ਧੂੰਆਂ ਉਧਰ ਨੂੰ ਜਾਊਗਾ। ਬਾਹਲੀ ਗੱਲ ਆ, ਮਿਰਚਾਂ ਲੈ ਲਾਂਗੇ ਵੀਰੇ, ਜਾਣ ਲੱਗੇ ਅੱਖਾਂ 'ਚ ਪਾ ਦਾਂਗੇ, ਅਸੀਂ ਤਾਂ ਇਹੀ ਕੋ ਕਰ ਸਕਦੇ ਆ, ਪਰ ਜਾਣਾ ਜ਼ਰੂਰ ਆ। ਸਾਡੇ ਕੋਲ ਤਾਂ ਇਹ ਤਾਂ ਸਾਨੂੰ ਜਾਂ ਇਹ ਕਹਿ ਦੇਣ ਵੀ ਤੁਸੀਂ ਆਪਣੇ ਅਸਲੇ ਲਿਆਓ, ਅਸੀਂ ਆਪਣੇ ਲਿਆਉਨੇ ਆ, ਤਾਂ ਉਹ ਵੀ ਗੱਲ ਦੇਖ ਲੈਣ।
ਕੋਲ ਅਸਲਾ, ਤੁਹਾਡੇ ਕੋਲ ਜੁਗਾੜ ਆ, ਮਤਲਬ ਹੁਣ ਕਈ ਜੁਗਾੜ ਲੈ
ਨਹੀਂ ਨਹੀਂ, ਜੁਗਾੜ ਵੀ ਆ, ਅਸਲਾ ਵੀ ਆ, ਚੀਜ਼ਾਂ ਦੋਏ ਨੇ।
ਮਤਲਬ ਵਰਤ ਨਹੀਂ ਰਹੇ ਫਿਰ ਆਪਾਂ ਮਾੜਾ, ਹਾਂ ਨੈਗੇਟਿਵ ਪ੍ਰਭਾਵ ਪੈ ਸਕਦਾ।
ਆਪਾਂ ਹਾਂ, ਉਹ ਉੱਥੇ ਕੰਮ ਜ਼ਿਆਦਾ ਵੱਧ ਸਕਦਾ, ਆਪਾਂ ਆਪਣੇ ਤਰੀਕਿਆਂ ਨਾਲ ਹੀ ਚੱਲਣਾ। ਹਾਂ, ਬਾਕੀ ਬਹੁਤ ਧੰਨਵਾਦ ਵੀਰੇ।
ਵੀਰੇ ਪਾਕਿਸਤਾਨ ਦੇ ਬਾਰਡਰ ਤੋਂ ਵੀ ਬੁਰਾ ਮਾਹੌਲ ਕਰਿਆ ਪਿਆ ਇਹਨਾਂ ਨੇ ਯਾਰ। ਇਹੀ ਦੇਸ਼ ਦੇ ਵਾਸੀ ਆ ਅਸੀਂ, ਅਸੀਂ ਕਿੱਧਰੋਂ ਅੱਤਵਾਦੀ ਆ? ਦਿਖਾਓ ਇਹਨਾਂ ਵਿੱਚ ਕਿਹੜਾ ਅੱਤਵਾਦੀ ਦਿਖਦਾ ਤੁਹਾਨੂੰ?
ਡਰੇ ਬਹੁਤ ਪਏ ਨੇ।
ਹਾਂਜੀ
ਧੰਨਵਾਦ ਜੀ, ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਚਲੋ ਵੀ।
ਤੇ ਗੱਲਬਾਤ ਕੀਤੀ ਹੈ।
ਬੋਲੇ ਸੋ ਨਿਹਾਲ।
ਪ੍ਰਧਾਨ ਮੰਤਰੀ ਸੱਚਾ ਹਟਾ ਦੇ ਪੁਲਿਸ ਨੂੰ ਪਾਸੇ, ਦੇਖਿਆ ਝੱਟ ਨਾਲ ਖਾਂਦੀ ਇੱਥੋਂ ਦੀ ਯਾਰ, ਖਾਂਦੀ ਥਾਂ ਉੱਥੇ ਜਿਹੜਾ। ਠੀਕ ਹੈ ਜੀ, ਵੀ ਅਸੀਂ ਤਾਂ
ਉਹਦਾ ਆਪਦਾ ਡਰ ਆ, ਸਾਡਾ ਡਰ ਨਹੀਂ, ਆਪਦਾ ਡਰ ਆਪ ਹੀ ਖਾਈ ਜਾਂਦਾ ਉਹਨੂੰ ਜੀ। ਅਸੀਂ ਨਹੀਂ ਡਰਦੇ ਇਹਨਾਂ ਚੀਜ਼ਾਂ ਤੋਂ, ਸਾਡੇ ਤਾਂ ਹੱਥ ਹੀ ਹਥਿਆਰ ਨੇ।
ਜਦੋਂ ਇੰਨਾ ਇਕੱਠ ਦੇਖ ਕੇ ਇਹ ਸਹਿਮਤੀ ਨਹੀਂ ਕਰ ਰਹੇ, ਜਿਹੜੀ ਮੀਟਿੰਗਾਂ ਹੋਈਆਂ ਨੇ, ਫਿਰ ਹੁਣ ਜੋ ਜੇਸੀਬੀ ਆ ਗਈ, ਹੁਣ ਕਿੱਥੇ ਮੰਨ ਜਾਣਗੇ?
ਮੰਨਣਾ ਇਹਦਾ ਪਿਓ ਵੀ ਮੰਨੂ। ਇਹ ਚੀਜ਼ ਕੀ ਆ?
ਕੱਲ ਨੂੰ 11 ਵਜੇ ਸਰ ਦਿਖਾ ਦਾਂਗੇ, ਕੱਲ ਨੂੰ 11 ਵਜੇ ਕੀ ਬਣਦਾ ਇੱਥੇ ਦਿਖਾ ਦਾਂਗੇ
ਅੱਗੇ ਅਸੀਂ ਮਨਾਇਆ ਨਹੀਂ,
ਕੀ ਕਰਾਂਗੇ ਜਾ
ਇਹਨਾਂ ਨੂੰ।
ਅੱਗੇ
ਕੇ ਫਿਰ।
ਨਾ ਜੇ ਦਿੱਲੀ ਉਹ ਬਹਿਣਾ ਪੈ ਗਿਆ ਸਾਲ 2 ਸਾਲ ਵਿੱਚ ਆਉਣ ਜਾਪਦਾ ਵੀ ਲੱਗ ਜਾਣਾ।
ਮਨਾਇਆ ਨਹੀਂ, ਕੋਈ ਗੱਲ ਨਹੀਂ ਜੀ।
ਕੋਈ ਗੱਲ ਨਹੀਂ ਜੀ, ਬੈਠਾਂਗੇ, ਪਹਿਲਾਂ ਵੀ ਬੈਠੇ ਰਹੇ ਆ, ਪਰ ਮਨਾ ਕੇ ਹਟਾਂਗੇ, ਛੱਡਦੇ ਹੁਣ ਪਿੱਛੇ ਨਹੀਂ ਹਟਦੇ। ਹੁਣ ਅਸੀਂ ਲੀਡਰਾਂ ਦੇ ਕੋਲ ਉਡੀਕਦੇ ਆ, ਕੱਲ ਜਦੋਂ ਲੀਡਰਾਂ ਦੇ ਕੋਲ ਆਊਗਾ ਉਸ ਤੋਂ ਬਾਅਦ ਅਸੀਂ
ਸਿਆਣੇ ਬਜ਼ੁਰਗ ਜੋ ਕਹਿਣਗੇ ਅਸੀਂ ਜਦੇ ਤਿਆਰ ਆ, ਚਾਹੇ ਹੁਣ ਕਹਿ ਦੇਣ ਅਸੀਂ ਤਾਂ ਹੁਣ ਪਾਰ ਕਰ ਜਾਂਗੇ, ਰੋਟੀ ਸ਼ਾਮ ਦੀ ਉੱਥੇ ਖਾਵਾਂਗੇ। ਲੈ ਕਿਹੜਾ ਸਾਡੇ ਆਗੂ ਆ ਆਰਡਰ ਕਰਨ, ਹੁਣ ਜਾਵਾਂਗੇ।
ਭਾਈ ਕਹਿੰਦੇ ਪੂਰੇ ਤਿਆਰ ਨੇ ਤੇ ਅਸੀਂ ਹੁਣ ਜੁੜੇ ਹੋਏ ਸ਼ੰਭੂ ਬਾਰਡਰ ਤੋਂ। ਕਹਿੰਦੇ ਕੱਲ ਨੂੰ ਜਿਹੜੀ 21 ਤਰੀਕ 1 ਫਰਵਰੀ ਹੈ, 11 ਵਜੇ ਕੂਚ ਕਰਨਾ ਦਿੱਲੀ ਨੂੰ। ਜੇ ਜਿਹੜੀ ਮੰਗਾਂ ਸਰਕਾਰ ਨਹੀਂ ਮੰਨਦੀ ਤੇ ਸਾਡੇ ਆਗੂਆਂ ਦਾ ਫੈਸਲਾ ਆਉਂਦਾ ਤਾਂ ਅਸੀਂ ਦਿੱਲੀ ਨੂੰ ਕੂਚ ਕਰਾਂਗੇ।